ਸਰ, ਕੱਲ੍ਹ ਜਿਹੜਾ ਮਾਮਲਾ ਹੋਇਆ ਜੀ, ਕੀ ਮਾਮਲਾ ਹੈਗਾ ਜਿਹੜਾ ਜੱਜ ਸਾਹਿਬ ਤੇ ਅਟੈਕ ਵਗੈਰਾ ਦੀ ਗੱਲ ਸਾਹਮਣੇ?
ਕੱਲ੍ਹ ਇੱਕ ਨਿਹੰਗ ਨਿਹੰਗ ਬਾਣੇ 'ਚ ਵਿਅਕਤੀ ਸੀਗਾ, ਜਿਸ ਬੰ- ਅਹ ਨਿਹੰਗ ਬਾਣੇ ਦਾ ਵਿਅਕਤੀ ਥੋੜ੍ਹਾ ਜਿਹਾ ਦਿਮਾਗੀ ਤੌਰ ਤੇ ਪਰੇਸ਼ਾਨ ਸੀਗਾ, ਜਿਹਨੂੰ ਜਿਹੜੇ ਸਿਕਿਉਰਿਟੀ ਤੇ ਤੈਨਾਤ ਥੱਲੇ ਡੋਰ ਫਰੇਮ ਮੈਟਲ ਡਿਟੈਕਟਰਾਂ ਤੇ ਮੁਲਾਜ਼ਮ ਸੀ, ਉਹਦੇ ਵੱਲੋਂ ਰੋਕਿਆ ਗਿਆ। ਉਹ ਰੋਕ ਕੇ ਉਹਦੀ ਤਲਾਸ਼ੀ ਕੀਤੀ ਗਈ। ਤਲਾਸ਼ੀ ਤੋਂ ਉਹਨੇ ਵੱਡੀ ਸ਼੍ਰੀ ਸਾਹਿਬ ਪਾਈ ਸੀ। ਵੱਡੀ ਸ਼੍ਰੀ ਸਾਹਿਬ ਤਾਂ ਉਹਨੇ ਇੱਥੇ ਲੁਹਾ ਲਈ, ਛੋਟੀ ਸ਼੍ਰੀ ਸਾਹਿਬ ਉਹਦੇ ਕੋਲੇ ਸੀ, ਨਿਹੰਗ ਸਿੰਘ ਕੋਲੇ। ਉਹ ਮੁਲਾਜ਼ਮ ਨੇ ਇਹ ਗਲਤੀ ਕੀਤੀ ਜਾਂ ਇਹ ਅਣਗਹਿਲੀ ਹੈ ਮੁਲਾਜ਼ਮ ਦੀ ਵੀ ਉਹਨੇ ਇਹ ਵੈਰੀਫਾਈ ਨਹੀਂ ਕੀਤਾ ਵੀ ਉਹਦੀ ਮਾਣਯੋਗ ਅਦਾਲਤ 'ਚ ਤਰੀਕ ਪੇਸ਼ੀ ਹੈ ਵੀ ਜਾਂ ਕਿ ਨਹੀਂ। ਜੋ ਇਸ ਸਬੰਧ 'ਚ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ, ਉਹਦੀ ਡਿਪਾਰਟਮੈਂਟ ਇਨਕੁਆਇਰੀ ਖੋਲ੍ਹੀ ਗਈ ਹੈ। ਜਿਹੜਾ ਇਹ ਨਿਹੰਗ ਸਿੰਘ ਵਿਅਕਤੀ ਹੈ, ਇਹ ਦਿਮਾਗੀ ਪਰੇਸ਼ਾਨ ਹੋਣ ਕਰਕੇ ਜੋ ਪ੍ਰਾਈਮਾ ਫੇਸਾਈ ਇਹੀ ਲੱਗ ਰਿਹਾ, ਇਹ ਮਾਣਯੋਗ ਅਦਾਲਤ 'ਚ ਮ- ਜੱਜ ਸਾਹਿਬ ਦੇ ਡਾਇਸ ਤੇ ਚੜ੍ਹ ਗਿਆ, ਜਿੱਥੋਂ ਉਸ ਨੂੰ ਉੱਥੋਂ ਕਾਬੂ ਕੀਤਾ ਗਿਆ। ਉਸ ਸਬੰਧ 'ਚ ਇਹਦੇ ਖਿਲਾਫ ਮੁਕੱਦਮਾ ਨੰਬਰ ਅੱਠ ਹੈ ਇੱਕ ਸੌ ਨੌ ਬੀਐਨਐਸ ਤਹਿਤ ਕੱਲ੍ਹ ਦਰਜ ਕੀਤਾ ਗਿਆ, ਜਿਸ ਸਬੰਧ 'ਚ ਇਹਦੀ ਗ੍ਰਿਫਤਾਰੀ ਕੀਤੀ ਗਈ ਥਾਣਾ ਲਾਹੌਰੀ ਗੇਟ 'ਚ, ਜਿਸ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਜਿਹੜਾ ਅਸਲ ਮੰਤਵ ਹੈ ਉਹਦਾ ਇਹ ਕਲੀਅਰ ਕੀਤਾ ਜਾਊਗਾ। ਪਰ ਹਾਲ ਦੀ ਘੜੀ ਜੋ ਲੱਗਦਾ, ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਅੱਜ ਵੀ ਕੋਰਟ ਕੰਪਲੈਕਸ ਦੀ, ਮਾਣਯੋਗ ਕੋਰਟ ਕੰਪਲੈਕਸ ਦੀ ਸਿਕਿਉਰਿਟੀ ਦਾ ਰਿਵਿਊ ਐਸਐਚਓ ਸਾਹਿਬ ਨਾਲ ਲੈ ਕੇ ਅੱਜ ਕੀਤਾ ਗਿਆ ਹੈ। ਮੁਲਾਜ਼ਮਾਂ ਨੂੰ ਬਣਦੀਆਂ ਹਦਾਇਤਾਂ ਜਾਰੀ ਕੀਤੀਆਂ। ਕੱਲ੍ਹ ਮਾਣਯੋਗ ਐਸਪੀ ਸਿਟੀ ਸਾਹਿਬ ਤੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਵੀ ਕੱਲ੍ਹ ਕੋਰਟ ਸਿਕਿਉਰਿਟੀ ਦਾ ਰਿਵਿਊ ਕੀਤਾ ਗਿਆ ਸੀ।
ਸਰ, ਜੱਜ ਸਾਹਿਬ ਦਾ ਕੀ ਨਾਮ ਸੀਗਾ ਜੀ?
ਮ- ਅਹ ਮਾਣਯੋਗ ਜੱਜ ਸਾਹਿਬ ਨਵਦੀਪ ਕੌਰ ਗਿੱਲ ਸਾਹਿਬ ਸੀਗੇ, ਏਸੀਜੀਐਮ ਸੀਗੇ, ਜਿਨ੍ਹਾਂ ਦੀ ਕੋਰਟ 'ਚ ਇਹ ਵਿਅਕਤੀ ਗਿਆ ਸੀ।
ਨਿਹੰਗ ਸਿੰਘ ਦੀ ਗੱਲ ਕੀਤੀ ਜਾ ਰਹੀ ਕਿ ਕੋਈ ਅਹ, ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈ?
ਨਹੀਂ ਨਹੀਂ, ਨਿਹੰਗ ਸਿੰਘ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਇਹ ਪਹਿਲਾਂ ਵੀ ਗੋਬਿੰਦ ਨਗਰ ਤ੍ਰਿਪੜੀ ਏਰੀਆ ਦਾ ਰਹਿਣ ਵਾਲਾ ਹੈ।
ਨਾਮ ਕੀ?
ਅੱਗੇ ਇਹ ਨਿਹੰਗ ਸਿੰਘ ਦਾ ਨਾਮ ਹੈਂ? ਗੁਰਪਾਲ ਸਿੰਘ ਨਾਮ ਹੈ ਇਹਦਾ। ਇਹ ਨਾਮ ਵੀ ਪਹਿਲਾਂ ਦੱਸਣ ਦੀ ਆਪਣੇ ਕੱਲ੍ਹ ਪੋਜੀਸ਼ਨ 'ਚ ਹੈ ਨਹੀਂ ਸੀਗਾ। ਇਹਦਾ ਜੋ ਹੁਣ ਕਲੀਅਰ ਹੋਇਆ, ਇਹਦਾ ਨਾਮ ਗੁਰਪਾਲ ਸਿੰਘ ਪੁੱਤਰ ਨਰਿੰਦਰ ਸਿੰਘ ਹੈ, ਗੋਬਿੰਦ ਨਗਰ ਦਾ ਰਹਿਣ ਵਾਲਾ, ਤ੍ਰਿਪੜੀ ਦਾ।
ਸੀਗਾ ਮਤਲਬ ਉੱਪਰ ਚੜ੍ਹਨਾ ਡੈਸਕ ਤੇ?
ਇਹ ਬੰਦਾ ਜੋ ਇਹ ਬੰਦਾ ਜੋ ਨੀਮ ਪਾਗਲਪਣ ਦੀ ਹਾਲਤ 'ਚ ਇੱਕ ਹੀ ਗੱਲ ਬੋਲੀ ਜਾਂਦਾ ਸੀ ਵੀ ਮੈਨੂੰ ਕੋਈ ਕੁਝ ਵਿਅਕਤੀ ਜੋਧਪੁਰ ਲੈ ਗਏ, ਉੱਥੋਂ ਜੋਧਪੁਰ ਲਿਜਾ ਕੇ ਮੇਰੇ ਨਾਲ ਉਹਨਾਂ ਬੰਦਿਆਂ ਨੇ ਤਸ਼ੱਦਦ ਕੀਤਾ ਤੇ ਦਿਮਾਗੀ ਪਰੇਸ਼ਾਨਗੀ ਦੀਆਂ ਗੱਲਾਂ ਕਰ ਰਿਹਾ ਸੀਗਾ। ਹਜੇ ਤਾਂ ਹਾਲ ਦੀ ਘੜੀ ਇਹੀ ਚੱਲ ਰਿਹਾ।